ਪਿੰਡ ਪਹੁੰਚਦੇ ਪਹੁੰਚਦਿਆਂ ਨੂੰ ਨੇਰ੍ਹਾਂ ਹੋ ਗਿਆ ਸੀ। ਪੰਛੀ, ਕਾਮੇ, ਰੁੱਖਾਂ ਲਈ ਅਵੇਰਾ ਹੋ ਗਿਆ ਸੀ। ਪਿੰਡ ਪਹੁੰਚਦੇ ਪਹੁੰਚਦਿਆਂ ਨੂੰ ਨੇਰ੍ਹਾਂ ਹੋ ਗਿਆ ਸੀ। ਪੰਛੀ, ਕਾਮੇ, ਰੁੱਖਾਂ ਲਈ ਅਵੇਰਾ ਹੋ ਗਿਆ ਸੀ। ਲੋਕਾਂ ਭਾਣੇ ਰਾਤ ਪੈਣ ਦਾ ਆਲਮ ਸੀ ਸਾਰਾ, ਲੋਕਾਂ ਭਾਣੇ ਰਾਤ ਪੈਣ ਦਾ ਆਲਮ ਸੀ ਸਾਰਾ, ਲੇਕਿਨ ਸਾਡੀ ਰੂਹ ਵਿੱਚ ਜਿਵੇਂ ਸਵੇਰਾ ਹੋ ਗਿਆ ਸੀ। ਉਹ ਜੋ ਅੰਬਰ ਚਿਰ ਤੋਂ ਰਿਹਾ ਬੇਗਾਨੜਿਆਂ ਵਰਗਾ, ਉਹ ਜੋ ਅੰਬਰ ਚਿਰ ਤੋਂ ਰਿਹਾ ਬੇਗਾਨੜਿਆਂ ਵਰਗਾ, ਇੱਕ ਸਰਦਲ ਨੂੰ ਛੋਂਹਦੇ ਸਾਰ ਹੀ ਮੇਰਾ ਹੋ ਗਿਆ ਸੀ।
ਇੱਥੇ ਅਮਰੂਦ ਹੁੰਦਾ ਸੀ।
ਬਚਪਨ ਦੇ ਸਰਮਾਇਆਂ ਦਾ ਕੋਈ ਡੱਟ ਖੁੱਲ੍ਹਿਆ ਐਸਾ, ਹੁਣ ਤੱਕ ਯਾਦਾਂ ਨੂੰ ਵੀ ਨਸ਼ਾ ਬਥੇਰਾ ਹੋ ਗਿਆ ਸੀ।
ਇਹਦੇ ਵਿੱਚ
ਚੁਬਾਰਾ ਹੁੰਦਾ ਸੀ ਸਾਡਾ, ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀ।
ਉਹ ਚੁਬਾਰੇ ਨਾਲ ਪੋਰਟ ਪੋਰਟੇਬਲ ਟੀਵੀ ਸੀ, ਜਿਹੜੇ ਕਹਿਣਾ ਪੜ੍ਹਾਈ ਮੁੱਕ ਗਈ, ਟੀਵੀ ਲੈ ਜਾਓ ਉੱਤੇ, ਜਿਹੜੇ ਪੜ੍ਹਾਈ ਸ਼ੁਰੂ ਹੋਈ, ਟੀਵੀ ਥੱਲੇ।
ਬਚਪਨ ਦੇ ਸਰਮਾਇਆਂ ਦਾ ਕੋਈ ਡੱਟ ਖੁੱਲ੍ਹਿਆ ਐਸਾ, ਹੁਣ ਤੱਕ ਯਾਦਾਂ ਨੂੰ ਵੀ ਨਸ਼ਾ ਬਥੇਰਾ ਹੋ ਗਿਆ ਸੀ। ਆਪਣਿਆਂ ਦੇ ਕੋਲ ਬੈਠ ਕੇ ਦਰਦ ਫਰੋਲਣ ਲਈ, ਆਪਣਿਆਂ ਦੇ ਕੋਲ ਬੈਠ ਕੇ ਦਰਦ ਫਰੋਲਣ ਲਈ, ਲਫ਼ਜ਼ਾਂ ਦਾ ਵੀ ਚਲੋ ਜ਼ਰਾ ਕੁ ਜੇਰਾ ਹੋ ਗਿਆ ਸੀ। ਆਪਣਿਆਂ ਦੇ ਕੋਲ ਬੈਠ ਕੇ ਦਰਦ ਫਰੋਲਣ ਲਈ, ਲਫ਼ਜ਼ਾਂ ਦਾ ਵੀ ਚਲੋ ਜ਼ਰਾ ਕੁ ਜੇਰਾ ਹੋ ਗਿਆ ਸੀ। ਮੇਰੇ ਨਾਲ ਹਮੇਸ਼ਾ ਚੱਲਦੇ ਰਹਿੰਦੇ ਸੀ ਜੋ ਖ਼ਿਆਲ, ਮੇਰੇ ਨਾਲ ਹਮੇਸ਼ਾ ਚੱਲਦੇ ਰਹਿੰਦੇ ਸੀ ਜੋ ਖ਼ਿਆਲ, ਉਹਨਾਂ ਦਾ ਵੀ ਨਾਲ ਮੇਰੇ ਪਿੰਡ ਫੇਰਾ ਹੋ ਗਿਆ ਸੀ।
ਵਿੱਕੀ, ਮੈਂ ਰਹਿ ਗਈ।
ਲੈ ਕੁੜੀਓ, ਲੈ ਲਾ, ਲੈ ਲਾ, ਚਾਚਾ ਸਾਡਾ ਇਹ। ਆ ਲੈ।
ਹੋਰ ਕੌਣ ਰਹਿ ਗਿਆ, ਕਿੱਥੇ ਹੈ?
ਰਾਤ ਪਈ ਤੇ ਫਸਲਾਂ ਨੂੰ ਗਲਵੱਕੜੀ ਪਾਈ ਤਾਂ, ਰਾਤ ਪਈ ਤੇ ਫਸਲਾਂ ਨੂੰ ਗਲਵੱਕੜੀ ਪਾਈ ਤਾਂ, ਹਸਤੀ ਦਾ ਯਕਦਮ ਹੀ ਵੱਡਾ ਘੇਰਾ ਹੋ ਗਿਆ ਸੀ।
ਆਹ ਟਾਹਲੀ ਮੈਂ ਲਾਈ ਹੋਈ ਹੈ।
ਕੁਛ ਰੋਸਾ ਖੇਤਾਂ ਦਾ ਵੀ ਏ, ਮੁਨਕਰ ਕੀ ਹੋਈਏ।
ਕੁਛ ਰੋਸਾ ਖੇਤਾਂ ਦਾ ਵੀ ਏ, ਮੁਨਕਰ ਕੀ ਹੋਵਾਂ, ਇੰਨਾ ਬੇਆਬਾਦ ਜੋ ਸਾਡਾ ਡੇਰਾ ਹੋ ਗਿਆ ਸੀ !
ਰਾਤਾਂ ਨੂੰ ਮੋਟਰਾਂ ਚਲਾ ਚਲਾ ਕੇ ਕਣਕਾਂ ਨੂੰ ਪਾਣੀ ਦੇਣੇ।
ਗਲੀਆਂ ਦੇ ਕੱਖਾਂ ਚੋਂ ਗੁੰਦੀਆਂ ਵਖਤ ਨੇ ਜੋ ਲੜੀਆਂ, ਗਲੀਆਂ ਦੇ ਕੱਖਾਂ ਚੋਂ ਗੁੰਦੀਆਂ ਵਖਤ ਨੇ ਜੋ ਲੜੀਆਂ, ਅੱਜ ਸਰਤਾਜ ਦੇ ਸਿਰ ਤੇ ਉਸ ਦਾ ਸਿਹਰਾ ਹੋ ਗਿਆ ਸੀ ! ਪਿੰਡ ਪਹੁੰਚਦੇ ਪਹੁੰਚਦਿਆਂ ਨੂੰ ਨੇਰ੍ਹਾਂ ਹੋ ਗਿਆ ਸੀ ! ਪੰਛੀ, ਕਾਮੇ, ਰੁੱਖਾਂ ਲਈ ਅਵੇਰਾ ਹੋ ਗਿਆ ਸੀ ! ਲੋਕਾਂ ਭਾਣੇ ਰਾਤ ਪੈਣ ਦਾ ਆਲਮ ਸੀ ਸਾਰਾ, ਲੇਕਿਨ ਸਾਡੀ ਰੂਹ ਵਿੱਚ ਜਿਵੇਂ ਸਵੇਰਾ ਹੋ ਗਿਆ ਸੀ !